ਬਾਰਡਰ ਸਟੇਟ ਹੋਣ ਕਰਕੇ ਪੰਜਾਬ 'ਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਰਹਿੰਦੇ ਆ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ, ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ, ਬਹਾਦਰੀ ਨਾਲ ਉਹਨਾਂ ਨੂੰ ਨੱਥ ਵੀ ਪਾਉਂਦੇ ਹੋ। ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ, ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ, ਨਵੀਂ ਨਵੀਂ ਤਕਨੀਕਾਂ ਆ ਗਈਆਂ ਕ੍ਰਾਈਮ ਦੀਆਂ, ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ, ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਖੋਂ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ। ਹੁਣ ਐਂਟੀ ਡਰੋਨ ਦਾ ਜਿਹੜਾ ਪਾਇਲਟ ਹੈ, ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ, ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ, ਚੈਕਿੰਗ ਚੱਲ ਰਹੀ ਹੈ, ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਹੱਦ ਪਾਰ ਤੋਂ, ਨਸ਼ੇ ਨੁਸ਼ੇ ਸੁੱਟ ਜਾਂਦੇ ਆ, ਉਹਨੂੰ ਆਪਾਂ ਇੱਧਰ ਆਉਣ ਹੀ ਨਾ ਦੇਈਏ। ਉਹਨੂੰ ਜਾਂ ਤਾਂ ਆਪਣੀ ਮਰਜ਼ੀ ਨਾਲ ਆਪਣੇ ਸੁੱਟੀਏ ਜਾਂ ਉਹਨੂੰ ਉੱਥੋਂ ਉੱਡਣ ਹੀ ਨਾ ਦੇਈਏ। ਸੋ ਜਿਹੜੀ ਡੀਜੀਪੀ ਸਾਹਿਬ ਨੇ ਗੱਲ ਕਹੀ ਹੈ, ਉਹ ਬਹੁਤ ਵੱਡੀ ਇਤਿਹਾਸਕ ਲੜਾਈ ਹੈ। ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਜਦੋਂ 25 ਸਾਲ ਨੂੰ, ਅੱਜ ਤੋਂ 50 ਸਾਲ ਨੂੰ ਜਦੋਂ ਗੱਲ ਚੱਲੂਗੀ ਕਿ ਜਦੋਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ, ਜਦੋਂ ਕਿ ਲੋਕ ਉਮੀਦ ਹੀ ਛੱਡ ਚੁੱਕੇ ਸੀ ਕਿ ਪੰਜਾਬ ਨੇ ਇਸ ਦਲਦਲ ਚੋਂ ਨਿਕਲ ਸਕਦਾ, ਤਾਂ ਫਿਰ ਪੰਜਾਬ ਪੁਲਿਸ ਨੇ ਆਹ SHO ਹੁੰਦੇ ਸੀ, ਆਹ ਉੱਥੇ DSP ਸੀ, ਆਹ ਉੱਥੇ SP ਸੀ, ਆਹ SSP ਸੀ, ਸਾਰੇ ਨਾਮ ਤੁਹਾਡੇ ਹਿਸਟਰੀ 'ਚ ਲਿਖੇ ਜਾਣਗੇ ਕਿ ਜਦੋਂ ਪੰਜਾਬ ਨੂੰ ਦਲਦਲ ਚੋਂ, ਨਸ਼ਿਆਂ ਦੀ, ਚਿੱਟੇ ਦੀ, ਹੈਰੋਇਨ ਦੀ ਦਲਦਲ ਚੋਂ ਕੱਢਿਆ, ਤਾਂ ਉਦੋਂ ਇਹਨਾਂ ਇਹਨਾਂ ਅਫਸਰਾਂ ਦੀ ਦਲੇਰੀ, ਇਹਨਾਂ ਇਹਨਾਂ ਅਫਸਰਾਂ ਦੀ ਜਿਹੜੀ ਡਿਊਟੀ ਹੈ, ਉਹ ਕਾਬਲੇ ਤਾਰੀਫ ਹੈ ਤੇ ਉਹਨੂੰ ਹਿਸਟਰੀ 'ਚ ਸੁਨਹਿਰੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ। ਪਰ ਇਹ ਹਜੇ ਲੜਾਈ ਇੱਕ ਮਹੀਨੇ ਦੀ ਨਹੀਂ, ਇਹ ਲੜਾਈ ਲੰਬੀ ਹੈ, ਹਜੇ ਘਟ ਬਹੁਤ ਗਿਆ। ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ BSF ਵੱਲੋਂ ਵੀ ਇਨਫੋਰਮੇਸ਼ਨ ਆਈ ਹੈ ਕਿ 70% ਡਰੋਨ ਜਿਹੜੇ ਨੇ ਉਧਰੋਂ ਸਰਹੱਦ ਪਾਰ ਤੋਂ ਆਉਣੇ ਬੰਦ ਹੋ ਗਏ। ਉਹਦਾ ਕਾਰਨ ਇਹ ਹੈ, ਇੱਧਰ ਜਿਹੜੇ ਉਹਨਾਂ ਨੂੰ ਉਹਨਾਂ ਦੇ ਪੈਕੇਟ ਰਿਸੀਵ ਕਰਦੇ ਸੀ, ਉਹ ਜਾਂ ਤਾਂ ਤੁਸੀਂ ਫੜ ਲਏ ਜਾਂ ਫਿਰ ਉਹ ਸਟੇਟ ਛੱਡ ਛੱਡ ਕੇ ਭੱਜ ਗਏ, ਤਾਂ ਇੱਥੇ ਰਿਸੀਵ ਕਰਨ ਵਾਲਾ ਨਹੀਂ ਰਿਹਾ ਕੋਈ, ਤਾਂ ਫਿਰ ਉਹ ਕਿਵੇਂ ਭੇਜਣਗੇ ਜੀ ਉੱਥੋਂ? ਸੋ ਇਸ ਕਰਕੇ ਕਾਮਯਾਬੀ ਜਿਹੜੀ ਹੈ ਉਹ ਸਾਰੇ ਪਾਸਿਓਂ ਆ ਰਹੀ ਹੈ। ਪਬਲਿਕ ਨਾਲ ਆ ਗਈ ਆਪਣੇ, ਪਬਲਿਕ ਤਾਂ ਪਹਿਲੇ ਹੀ ਨਾਲ ਸੀ ਆਪਣੇ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ ਜੀ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ, ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਬਣਾ ਦਿਓ ਜੀ, ਸਾਡੇ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਸਕੂਲ ਬਣਾ ਦਿਓ ਜੀ, ਗਰਾਊਂਡ ਬਣਾ ਰਹੇ ਹਾਂ, ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਆਪਣੇ ਸਰੀਰ ਵੱਲ ਜਾਣ, ਪੁਲਿਸ 'ਚ ਭਰਤੀ ਹੋਣ, ਫੌਜ 'ਚ ਜਾਣ, ਤੇ ਜਿੱਥੇ ਮਰਜ਼ੀ ਉਹਨਾਂ ਨੂੰ ਮਤਲਬ ਫੀਲਡ ਦੇ ਵਿੱਚ ਜਾਣਾ ਪਵੇ, ਫਿੱਟ ਰਹਿਣ ਉਹ।